ਫਿਰ ਦਾ ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂ ਡਵੇ ਗੁਨ ਹੀ ਪਰਿਆ ਮੈਂ ਫਿਰਾਂ ਗੁਨ ਹੀ ਗੁਨਾਹ ਹੀ ਪਰਿਆ ਮੈਂ ਫਿਰਾਂ ਵਾਹ ਵਾਹ ਤੇ ਲੋਕ ਕਹੈ ਦੁਰਵੇਡੀ ਵੀਡੀਓ ਜਿਹੜੀ ਉਹ ਬਹੁਤ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਕਹੇ ਕਿ ਮੌਜ ਹੈ ਵੀ ਮੇਰੀ ਮੌਜ ਹੈ ਵੀ ਮੈਂ ਤੈਨੂੰ ਲੈ ਕੇ ਨਹੀਂ ਸੀ ਦਿੱਤਾ ਇੱਕ ਦੂਸਰੀ ਇਹ ਹੈ ਵੀ ਮੈਂ ਤਾਂ ਸਿਆਸਤ ਇੱਕ ਵਾਰੀ ਹਿੰਡ ਭਗਾਉਣੀ ਸੀਗੀ ਉਹ ਸ਼ਾਇਦ ਤੁਸੀਂ ਦਿੱਲੀ ਵਾਲੇ ਘਰ ਦੇ ਵਿੱਚ ਕੀਤੀ ਦੋ ਹੋਰ ਨਾ ਦੇਖੀਆਂ ਹਾਂ ਹਾਂ ਉਹਦਾ ਮਕਸਦ ਇਹ ਸੀਗਾ ਕਿ ਜਦੋਂ ਮੈਂ ਹਾਰ ਗਿਆ ਸਾ ਹੂੰ ਕਿਹੜਾ ਬੰਦਾ ਹੈ ਜਿਹੜਾ ਇੰਨਾ ਵੱਡਾ ਨਾਮ ਹੋਵੇ ਪੈਸਾ ਕੁਝ ਹੋਵੇ ਦੌਲਤ ਹੋਵੇ ਸ਼ੋਹਰਤ ਹੋਵੇ ਕਿ ਮੈਂ ਕਿਉਂ ਭੰਗੜਾ ਪਾਦਾ ਮੈਂ ਪਰੇਸ਼ਾਨ ਬਹੁਤ ਸੀ ਜਦੋਂ ਮੈਂ ਜਿੱਤ ਕੇ ਪਹਿਲੀ ਵਾਰੀ ਆਇਆ ਬੰਦਾ ਕੈਨੇਡਾ ਚ 5 ਸਟਾਰ ਹੋਟਲ ਵੀ ਬਣਾ ਲਵੇ ਅਮਰੀਕਾ ਦਾ ਰਾਜਾ ਵੀ ਬਣ ਜਾਵੇ ਬੁਲੈਤ ਵਿੱਚ ਜਾ ਕੇ ਤੁਸੀਂ ਵਿੰਗਮ ਪੈਲੈਸ ਵੀ ਅੱਦਾ ਲੈ ਲਓ ਉਹ ਚਾਹੁੰਦਾ ਇਹੋ ਹੀ ਆ ਮੈਂ ਆਪਣੇ ਫੇਂਡਾਂ ਆ ਕੇ ਦੱਸਾਂ ਵੀ ਮੈਂ ਆ ਚੀਜ਼ ਕੀਤਾ ਮੈਂ ਜਿੱਤ ਕੇ ਜਿੱਦਾਂ ਜਮਰੌਦਾ ਕਿਲਾ ਨਹੀਂ ਫਤਿਹ ਕਰਕੇ ਆਇਆ ਏਦਾਂ ਆਇਆ ਸੀ ਆਉਂਦੇ ਘੇਰੇ ਤੂ ਤ ਕਹਿੰਦਾ ਮੈਂ ਸਿਆਸਤ ਚ ਨਾ ਵਾ ਪੂਰਾ ਫਕੀਰਾਂ ਵਾਲਾ ਪੇਸ ਐ ਸਪੈਸ਼ਲੀ ਨਹੀਂ ਬੰਨੀ ਹਾਂ ਕਿਉਂਕਿ ਨਕੌਦਰ ਸਾਨੂੰ ਪਤਾ ਹੀ ਹੈ ਜੀ ਕਹਦਾ ਕਿ ਉੱਥੇ ਇਹ ਪਾਏ ਹੁੰਦੇ ਆ ਹਾਂ ਤੇ ਕਈ ਵਾਰੀ ਤੇ ਸਪੈਸ਼ਲੀ ਸੋਣਾ ਸੋਣਾ ਪੈਂਦਾ ਕਿਉਂਕਿ ਫਰੀਦਕੋਟ ਕੌਨਸਟਿਟੂਐਂਸੀ ਮਿਲੀ ਹਾਂ ਫਿਰ ਮੈਂ ਕਿਹਾ ਤੇ ਕੰਮ ਵੱਡਾ ਇਦਾਂ ਦਾ ਦੁਪਹਿਰਾਵਾ ਮੈਂ ਪਾਉਣਾ ਹੀ ਸਵੇਰ ਤੋਂ ਪਾਉਣਾ ਨਾਲੇ ਫਕੀਰ ਫਰੀਦਕੋਟ ਦੇ ਵਿੱਚ ਹੋਣਗੇ ਤਾਂ ਫਿਰ ਗੱਲ ਹੀ ਹੋਰ ਹੋ ਜੀ ਨਹੀਂ ਮੈਂ ਫਕੀਰਾਂ ਦੇ ਜੋੜਿਆਂ 'ਚ ਬਹਿਣ ਆਲਾ ਤੇ ਉਹਨਾਂ ਦੇ ਕਲਾਮ ਨੂੰ ਗਾਉਣ ਵਾਲਾ ਆ ਜਿਹੜੀਆਂ ਤੁਸੀਂ ਗੱਲ ਦੇ ਵਿੱਚ ਜਿਵੇਂ ਇਹਨਾਂ ਦਾ ਕੋਈ ਮਹੱਤਵ ਹੈ ਕੋਈ ਇਹਨਾਂ ਦਾ ਇਹ ਇਹਨਾਂ ਦਾ ਜ਼ਰੂਰ ਮਹੱਤਵ ਹੈ ਹਮ ਇੱਕ ਸਟੇਜ ਤੇ ਆ ਕੇ ਤੁਹਾਨੂੰ ਵਿਰਧ ਕਰਨਾ ਪੈਂਦਾ ਹਮ ਜਿੱਦਾਂ ਸਿਮਰਨ ਕਰੀਦਾ ਜੀ ਤਸਬੀਹ ਹੁੰਦੀ ਹੈ ਹਮ ਤੇ ਫਿਰ ਇੱਕ ਸਟੇਜ ਆਉਂਦੀ ਜਦੋਂ ਬੁੱਲਾ ਕਹਿੰਦਾ ਹਮ ਤਸਬੀਹ ਫੇਰਨ ਬਹੁਤੇ ਕਸਬੀ ਇਸ ਤਸਬੀਹ ਦਾ ਕੀ ਕਰਨਾ ਹਮ ਜਿਹੜਾ ਸਾਡੇ ਨਾਲ ਹਿਸਾਬ ਨਹੀਂ ਕਰਦਾ ਉਹਦੇ ਨਾਲ ਹਿਸਾਬ ਕੀ ਕਰਨਾ ਯਾਨੀ ਇੱਕ ਸਟੇਜ ਇਹ ਵੀ ਆਉਂਦੀ ਹੈ ਫਿਰ ਲੋੜ ਨਹੀਂ ਤਸਬੀਹ ਦੀ ਫਿਰ ਸਾਵਾ ਦਾ सांसों की माला पे सिमरन में पी का नाम अपने मन की मैं जानो और पी के मन की राम फिर ये अवस्था आ जाती है मेरी ना वो अवस्था ना ये अवस्था जी लेकिन क्योंकि मैं सूफी सिंगर थी सो इसके संगत पहरावा मैं बचपन तो ही बोल रहा हूं तार रफ़्तार दी गलती कधी कीया जीड़ा बंदा दस्तार बांध लेता वो कहता मैं हूं सयाणियां च दाखिल हो गया परया च बैठन योग्य हो गया हां ਪੂਰਨ ਮੈਂ ਗੁਫ਼ਤਾਰ ਯਾਨੀ ਗੁਫ਼ਤਗੂ ਚੰਗੀ ਕਰਾਂ ਤੇ ਜਿਹੜਾ ਫਿਰ ਦਸਤਾਰ ਸਜਾਉਂਦਾ ਪੱਗ ਬੰਨਦਾ ਜਾਂ ਇਸ ਤਰ੍ਹਾਂ ਮੈਂ ਸੇ ਟਕ ਲੈਣਾ ਜਿਵੇਂ ਵੀ ਹੋਵੇ ਕਦੀ ਪੱਗ ਵੀ ਬੰਨ ਲੈਣਾ ਹਾਂਜੀ ਹਾਂ ਤੇ ਉਹਦੇ ਨਾਲ ਫਿਰ ਬੰਦਾ ਇਹ ਸੋਚਦਾ ਕਿ ਮੇਰੀ ਹੁਣ ਚਾਲ ਵੀ ਉਹਦੇ ਵਿੱਚ ਹੰਕਾਰ ਨਾ ਹੋਵੇ ਹਾਂ ਤੇ ਬੀਜੇਪੀ ਨੇ ਤੁਹਾਨੂੰ ਬਹੁਤ ਵਧੀਆ ਇੰਨੇ ਪਲੇਟਫਾਰਮ ਦਿੱਤਾ ਤੁਸੀਂ 5 ਸਾਲ ਉੱਥੇ ਐਮਪੀ ਰਹਿ ਕੇ ਆਏ ਹੋ ਕੰਮ ਕਰਕੇ ਆਏ ਹੋ ਹਾਂਜੀ ਹਾਂਜੀ ਉਹ ਐਕਸਪੀਰੀਅੰਸ ਕਿਵੇਂ ਦਾ ਸੀਗਾ ਕਿਉਂਕਿ ਐਨੇ ਪੰਜਾਬ ਦੇ ਤੱਕੇ ਢੋਲੇਖਾਨ ਤੋਂ ਬਾਅਦ ਜਦੋਂ ਉਹ ਐਮਪੀ ਸ਼ਿਪ ਮਿਲੀ ਦੇਖੋ ਹਾਰ ਵੀ ਦੇਖੀ ਹਾਂ ਔਰ ਹਾਰ ਤੋਂ ਬਾਅਦ 10-12 ਸਾਲ ਬਹੁਤ ਹੁੰਦੇ ਆ ਬਹੁਤ ਬੜਾ ਜੀਬੂ ਗਰੀਬ ਵਿਯੋਗ ਸੋਗ ਉਹਨੇ ਰੱਤੇ ਰਸਟੇਸ਼ਨ ਕੱਟੀ ਕਿ ਕਾਈਂਡ ਆਫ ਡਿਪਰੈਸ਼ਨ ਹੀ ਸੀਗਾ ਉਹ ਬਿਲਕੁਲ ਤੁਸੀਂ ਇੱਕ ਰੀ ਮੈਨੂੰ ਦੱਸਿਆ ਵੀ ਸੀਗਾ ਵੀ ਤੁਹਾਡਾ ਸ਼ਾਇਦ ਇਹ ਵਾਲਾ ਘਰ ਕੇ ਜਿਹੜਾ ਸ਼ਹਿਰ ਵਾਲਾ ਘਰ ਹੈ ਉਹ ਗਿਰਵੀ ਵੀ ਰੱਖਿਆ ਗਿਆ ਸਟਿਲ ਅਜੇ ਵੀ ਗਿਰਵੀ ਅਜੇ ਵੀ ਗਿਰਵੀ ਹੈ ਉਹ ਚੈੱਕ ਕਰ ਸਕਦਾ ਕੋਈ ਲੋਕੀ ਤਾਂ ਐਮਪੀ ਕਦੇ ਸਾਲਕ ਰਹਿ ਜਾਣ ਉਹ ਨਹੀਂ ਮਾਨ ਹੁੰਦੇ ਤੁਸੀਂ 5 ਸਾਲ ਰਹਿ ਕੇ ਆਏ ਆ ਜੇ ਜੇ ਨਿੱ ਤਨਖਾਹ ਤੇ ਡਿਪੈਂਡ ਕਰਨਾ ਤਨਖਾਹ 1,30,000 ਇਹਨਾਂ ਤੋਂ ਹੋਟਲ ਦਾ ਹੀ ਸਿੰਗਰਾਂ ਦਾ ਖਰਚ ਹੁੰਦਾ ਸੀ ਅੱਛਾ ਕੀ ਬੰਦਾ ਸਾਲ ਤੁਸੀਂ ਬਾਕੀਆਂ ਬਾਕੀ ਸਿਆਸਤਦਾਨਾਂ ਨੂੰ ਬੰਦੂ ਨਹੀਂ ਕੁਛ ਨਹੀਂ ਇਹ ਨਹੀਂ ਘਰ ਘਰ ਤਾਂ ਇਹ ਨਹੀਂ ਮੈਨੂੰ ਕੋਈ ਪੈਸਾ ਬੁਰਾ ਲੱਗਦਾ ਹਾਂ ਉਹ ਮੈਂ ਉਹਨਾਂ ਚੋਂ ਨਹੀਂ ਜਿਹੜਾ ਕਹਿੰਦੇ ਮਾਇਆ ਜੀ ਮੈਂ ਐਂ ਤਾਂ ਦੀ ਮਾਇਆ ਬਿਨ ਗੁਜ਼ਾਰਨ ਨਹੀਂ ਗਾ ਪਰ ਕਈ ਹੁਨਰ ਨਹੀਂ ਆਉਂਦੇ ਹਰ ਵਾਰ ਕੰਮ ਥੋੜੀ ਆਉਂਦਾ ਜਿੱਦੋਂ ਗੋਂਗਾ ਸੀ ਆਪਣੇ ਆਪ ਮਾਇਆ ਆਉਂਦੀ ਸੀ ਮੈਂ ਕਿਹੜਾ ਕੋਈ ਮਾਇਆ ਨੂੰ ਨਫ਼ਰਤ ਕਰਦਾ ਸੀ ਅੱਛੀ ਲੱਗਦੀ ਸੀ ਮਾਇਆ ਨਾ ਹੀ ਬਣੇ ਸਾਰੇ ਬੇਅੰਤ ਸੀਗਾ ਉਹ ਬਣ ਗਏ ਹੂੰ ਜੇ ਨਹੀਂ ਆਉਂਦੀ ਤੇ ਮੈਨੂੰ ਉਹ ਨਹੀਂ ਤਰੀਕਾ ਆਉਂਦਾ ਤੇ ਮੈਂ ਕੀ ਕਰਾਂ ਇੰਨਾ ਕੰਮ ਕਰਦੇ ਸੋਸ਼ਲ ਮੀਡੀਆ ਤੇ ਇੰਨਾ ਪਾਦਨ ਬਹੁਤ ਜ਼ਿਆਦਾ ਕਿ ਮੈਂ ਜਦੋਂ ਬਾਹਰ ਜਾਂਦਾ ਸੀ ਜਾਂ ਲੋਕਾਂ ਨੂੰ ਛੱਡਣ ਜਾਂਦਾ ਸੀ ਜਾਂ ਲੈਣ ਆਉਂਦਾ ਸੀ ਜਾਂ ਖੁਦ ਜਾਂਦਾ ਸੀ ਏਅਰਪੋਰਟ ਤੇ ਤੇ ਮੈਨੂੰ ਇਹ ਮਹਿਸੂਸ ਹੁੰਦਾ ਸੀ ਕਿ ਦਿੱਲੀ ਤੱਕ ਪਹੁੰਚ ਜਾਈਦਾ ਸਪੀਡ ਨਾਲ ਹਾਂ ਲੇਕਿਨ 3-4 ਘੰਟੇ ਦਿੱਲੀ ਚ ਫਸੇ ਰਹਿ ਜਾਂਦਾ ਆਉਣ ਲੱਗਿਆ ਆ ਵੀ ਏਅਰਪੋਰਟ ਤੋਂ ਜਾਣ ਲੱਗਿਆ ਤੇ ਉਹ ਫਿਰ ਗੜਕਰੀ ਸਾਹਿਬ ਨੂੰ ਕਹਿ ਕੇ ਗੜਕਰੀ ਸਾਹਿਬ ਖੁਦ ਆ ਕੇ ਦੱਸਣਗੇ ਜਿਹੜਾ ਯੂਆਰ 2 ਨਿਕਲਿਆ ਨਾ ਮੋਟਰਵੇ ਜਿੱਥੋਂ ਟਾਬੇ ਖਤਮ ਦੇ ਮੋਹਰਥਲ ਵਾਲੇ ਉੱਥੋਂ ਹੀ ਮੇਰੀ ਕੰਸਿਸਟੈਂਸੀ ਸ਼ੁਰੂ ਹੋ ਜਾਂਦੀ ਉੱਥੋਂ ਸ਼ੁਰੂ ਹੋ ਜਾਂਦੀ ਉਸ ਹਲਕੇ ਤੋਂ ਹੀ ਇੱਕ ਰੋਡ ਨਿਕਲਦਾ 20 ਮਿੰਟਾਂ ਚ ਤੁਸੀਂ 에어ਪੋਰਟ ਦੇ ਚਲੇ ਜਾ ਕਰੋਗੇ 20 ਮਿੰਟਾਂ ਤੇ ਸਵਾਰੀ ਲੈ ਕੇ ਆ ਜਾਓਗੇ ਉਹਨੇ ਤੇ ਪਹਿਲਾਂ ਤੇ ਖੱਜਲ ਖਵਾਰੀ ਬਣੀ ਕਿੰਨਾ ਟਾਈਮ ਕਿੰਨੀ ਖੱਜਲ ਖਵਾਰੀ ਹਾਂ ਦੇਖੋ ਜਦੋਂ ਜਦੋਂ ਤੁਹਾਡੀ ਟਿਕਟ ਦਾ ਇਦਾਂ ਜਿਹਾ ਟਿਕਟ ਤੁਹਾਨੂੰ ਜਦੋਂ ਤੁਹਾਡੇ ਹਲਕੇ ਤੋਂ ਦਿੱਲੀ ਨਹੀਂ ਦਿੱਤੀ ਗਈ ਚਰਚਾ ਇਹ ਚੱਲੀ ਕਿ ਹੰਸ ਰਾਜ ਹੰਸ ਆਮ ਆਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਤੁਸੀਂ ਸ਼ਹਿਰ ਚੋਨੀ ਵੀ ਹੋ ਨਹੀਂ ਲੋਕਾਂ ਦੀ ਕ੍ਰੈਡੀਬਿਲਟੀ ਘਟਿਆ ਜੋ ਮੇਰੇ ਲਈ ਵੀ ਉਹ ਇਦਾਂ ਦਾ ਸੋਚਦੇ ਟਿਕਟ ਤੋਂ ਤੱਕ ਤਾਂ ਨਾ ਛੱਡੀ ਨੀ ਕੋਈ ਪਾਰਟੀ ਫਰੀਦਕੋਟ ਦੇ ਵਿੱਚ ਤੁਹਾਡੇ ਓਪੋਜੀਸ਼ਨ ਜਿਹੜੀ ਹੈਗੀ ਆ ਉਹ ਵੀ ਕਰਮਜੀਤ ਅਨਮੋਲ ਨੇ ਉਹ ਵੀ ਕਲਾਕਾਰੀ ਛੱਡ ਕੇ ਪਹਿਲੀ ਵਾਰੀ ਸਿਆਸਤਦਾਨ ਬਣੇ ਨੇ। ਬਹੁਤ ਬਹੁਤ ਅੱਛੀ ਗੱਲ ਹੈ। ਹਾਂ। ਕਲਾਕਾਰ ਇਸ ਤਰ੍ਹਾਂ ਜਿੱਦਾਂ ਗਰਾਊਂਡ ਵਿੱਚ ਹਾਕੀ ਦੀ ਗਰਾਊਂਡ ਹੈ, ਫੁੱਟਬਾਲ ਦੀ ਕੌਡੀ ਖੇਡਦੇ ਆ। ਮੁੰਡੇ ਆਪਸ ਵਿੱਚ ਕੋਈ ਦੁਸ਼ਮਣੀਆਂ ਪਾਉਂਦੇ? ਇੱਕ ਸਟਾਪਰ ਹੁੰਦਾ, ਇੱਕ ਰੇਡਰ ਹੁੰਦਾ। ਹਾਂ। ਤੇ ਉਹ ਕੋਈ ਦੁਸ਼ਮਣੀ ਥੋੜੀ ਇਕੱਠੇ ਖਾਂਦੇ ਪੀਂਦੇ ਆ, ਪਿਆਰ ਆ। ਸਿਆਸਤ ਵਿੱਚ ਹੀ ਹੋ ਗਿਆ ਆ ਇੱਕ ਦੂਜੇ ਦੇ ਐਵੇਂ ਕੋਤਲੇ ਜਾਂ ਫੋਲਦੇ ਰਹਿੰਦੇ ਆ। ਕੋਈ ਕੋਈ ਇਲਜ਼ਾਮ ਕੋਈ ਕਰਦੇ ਆ। ਮੈਂ ਤਾਂ ਪਾਰਲੀਮੈਂਟ 'ਚ ਵੀ ਕਿਵਰੀ ਸਾਈਡ ਜੀ ਤੇ ਹੋ ਜਾਣਾ ਮੈਂ ਜਦੋਂ ਜ਼ਿਆਦਾ ਸ਼ੋਰ ਪਾਉਂਦਾ। ਨੇ ਤੂੰ ਸ਼ੋਰ ਪਸੰਦੀ ਦੀ ਰਗਾ ਮੈਨੂੰ ਤਾਂ ਘਰ ਵਿੱਚ ਕੋਈ ਉੱਚੀ ਬੋਲੇ ਨਾ ਫਵੇਂ ਮੇਰੀ ਬੋਟੀ ਹੋਵੇ ਮੈਂ ਕਹਿੰਦਾ ਅੱਛਾ ਗੋਲਬਾਦ ਲਿਓ ਫੇ ਮੈਂ ਠਹਿਰ ਕੇ ਆ ਜੂ ਚਲੇ ਜਾਂਦਾ ਹਾਂ ਮੈਂ ਫਰੀਦਾ ਕਾਲੇ ਮੈਂਡੇ ਕੱਪੜੇ ਤੇ ਕਾਲਾ ਮੈਂਡਾ ਵੇ ਗੁਨ ਹੀ ਪਰਿਆ ਮੈਂ ਫਿਰਾਂ ਗੁਨਾਹ ਹੀ ਗੁਨਾਹ ਹੀ ਪਰ ਮੈਂ ਫਿਰਾਂ ਤੇ ਲੋਕ ਕਹੈ ਦੁਰਵੇ ਬੜੇ ਚਿਰਾਂ ਬਾਅਦ ਇਹ ਆਵਾਜ਼ ਸੁਣੀ ਹੈ ਥੈਂਕ ਯੂ ਤਾਂ ਉਹ ਸਾਰੀਆਂ ਚੀਜ਼ਾਂ ਨਾ ਪ੍ਰਾਣੀਆਂ ਚੇਤੇ ਆਉਣ ਲੱਗ ਜਾਂਦੀਆਂ ਜਦੋਂ ਤੁਹਾਡੀ ਆਵਾਜ਼ ਇਦਾਂ ਸੁਣਦੇ ਆ ਹੋਰ ਸੁਣੋ ਫਰੀਦਾ ਜੇ ਤੂੰ ਅਕਲ ਲਤੀਫ ਹੈ ਤਕਾਲੇ ਲਿਖਣਾ ਲੈਕ ਆਪਣੇ ਗਿਰਬਾਮੇ ਆਪਣੇ ਗਿਰਬਾਮੇ ਸਿਰ ਨਿਵਾ ਕਰ ਦੇ ਤੁਹਾਡੀ ਗਾਇਕੀ ਸਾਹਮਣੇ ਤਾਂ ਹਮੇਸ਼ਾ ਹੀ ਸਿਰ ਝੁਕਦਾ ਕਿਉਂਕਿ ਇਹ ਜੀ ਆਵਾਜ਼ ਨਾ ਤਾਂ ਪਹਿਲਾਂ ਹੋਈ ਸੀ ਤੇ ਨਾ ਹੀ ਮੈਨੂੰ ਲੱਗਦਾ ਵੀ ਹੋਣੀ ਹੈ ਜੋ ਇਹ ਰੋਹਾਨੀਅਤ ਜਿਹੜੀ ਤੁਹਾਡੀ ਆਵਾਜ਼ ਚ ਹੈ ਜੀ ਠੀਕ ਹੈ ਸਿਆਸਤਦਾਨਾਂ ਦਾ ਅਸੀਂ ਉਸ ਪਾਸੇ ਨਹੀਂ ਜਾਂਦੇ ਪਰ ਜਿਹੜੀ ਇਹ ਗਾਇਕੀ ਹੈ ਨਾ ਇਹ ਬਹੁਤ ਰੂਹਾਨੀ ਹੈ ਤਾਂ ਬੜਾ ਸਕੂਨ ਦਿੰਦੀ ਹੈ ਬਸ ਸਾਰੀਆਂ ਸਿਫਤਾਂ ਉਹਦੀਆਂ ਜਿਨੇ ਬਖਸ਼ਿਆ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਪਹਿਰਾਵੇ ਦੀ ਤਾਰੀਫ ਕਰਨੀ ਚਾਹੂੰਗਾ ਪਿਆਰਾਂ ਦੀਆਂ ਚੱਪਲਾਂ ਤੋਂ ਲੈ ਕੇ ਜੋ ਦਸਤਾਰ ਤੁਸੀਂ ਜੋ ਤਰੀਕੇ ਨਾਲ ਬਣੀ ਹੋਈ ਹੈ ਪੂਰਾ ਫਕੀਰਾਂ ਵਾਲਾ ਭੇਸ ਹੈ ਇਹ ਸਪੈਸ਼ਲੀ ਨਹੀਂ ਬਣੀ ਹਾਂ ਕਿਉਂਕਿ ਨਕੌਦਰ ਤੁਹਾਨੂੰ ਪਤਾ ਹੀ ਹੈ ਜੀ ਕਹਦਾ ਤੇ ਉੱਥੇ ਇਹ ਪਾਏ ਹੁੰਦੇ ਆ ਹਾਂ ਤੇ ਕਈ ਵਾਰੀ ਤੇ ਸਪੈਸ਼ਲੀ ਸੋਣਾ ਸੋਣਾ ਪੈਂਦਾ ਕਿਉਂਕਿ ਫਰੀਦਕੋਟ ਕੌਨਸਟਿਟੂਐਂਸੀ ਮਿਲੀ ਫਿਰ ਮੈਂ ਕਿਹਾ ਤਾਂ ਕੰਮ ਬਣ ਗਿਆ ਇਦਾਂ ਦਾ ਦੁਪਹਿਰਾਵਾ ਮੈਂ ਪੋਣਾ ਹੀ ਸੀ ਨਾੜੇ ਤੋਂ ਪੋਣਾ ਨਾਲੇ ਫਕੀਰ ਫਰੀਦਕੋਟ ਦੇ ਵਿੱਚ ਆਉਣਗੇ ਤਾਂ ਫਿਰ ਗੱਲ ਹੀ ਹੋਰ ਹੋਗੀ ਫਕੀਰ ਨਹੀਂ ਮੈਂ ਫਕੀਰਾਂ ਦੇ ਜੋੜਿਆਂ 'ਚ ਬਹਿਣ ਆਲਾ ਤੇ ਉਹਨਾਂ ਦੇ ਕਲਾਮ ਨੂੰ ਗਾਉਣ ਆਲਾ ਹੂੰ ਕਿਵੇਂ ਚੱਲ ਰਿਹਾ ਜੀ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਬਹੁਤ ਅੱਛਾ ਬੜੀ ਕਿਰਪਾ ਮਹਾਰਾਜ ਦੀ ਬਹੁਤ ਧਿਆ ਗੁਰੂ ਨਾਨਕ ਪਾਤਸ਼ਾਹ ਉਹਨਾਂ ਦੀ ਬਾਬਾ ਫਰੀਦ ਗੰਗੇ ਸ਼ਕਰ ਦੀ ਬਾਣੀ ਲੈਣ ਖੁਦ ਗਏ ਪਾਕਪਟਨ ਜੀ ਤੇ ਅੱਜ ਗੁਰੂ ਗ੍ਰੰਥ ਸਾਹਿਬ ਸੰਭਾਲੀ ਗਈ ਦੇਖੋ ਕਿਤਨੀ ਸਦੀਆਂ ਪਹਿਲਾਂ ਉਹਨਾਂ ਨੂੰ ਪਤਾ ਸੀ ਕਿ ਇਹ ਕਲਾਮ ਇਹ ਬਾਣੀ ਇਹ ਸੰਭਾਲਣ ਵਾਲੀ ਆ ਜੀ ਸੋ ਮੈਂ ਜਾ ਕੇ ਸਰੰਡਰ ਹੀ ਕਰ ਦਿੱਤਾ ਸੀ ਮੈਂ ਕਿਹਾ ਸੱਚਾ ਪਾਤਸ਼ਾਹ ਜਗਤ ਗੁਰੂ ਆ ਤੁਸੀਂ ਇਨਾਂ ਬਾਬੇ ਫਰੀਦ ਨੂੰ ਪਿਆਰ ਕੀਤਾ ਹੂੰ ਤੇ ਮੈਂ ਵੀ ਸੂਫੀਇਜ਼ਮ ਦਾ ਸਾਲਿਕ ਆ ਮਰੀਦ ਆ ਰਾਹੀਰ ਆ ਜਗਿਆਸੂ ਕਹਿ ਲੋ ਹਾਂ ਔਰ ਗਵਈਆ ਤਾਂ ਹੈ ਹੀ ਮੈਂ ਸੂਫੀ ਹੂੰ ਤੇ ਤੁਸੀਂ ਜਿੱਦਾਂ ਜੋ ਚਾਹੋ ਮੈਨੂੰ ਬੁਲਾਓ ਜਿੱਦਾਂ ਚਾਹੋ ਉਦਾਂ ਹੀ ਮੈਂ ਵਿਚਰਦਾ ਰਵਾਂਗਾ ਅੱਛਾ ਮੈਂ ਪਹਿਲਾਂ ਤਾਂ ਮੈਂ ਇਹੀ ਜਾਨਣਾ ਚਾਹੁੰਦਾ ਜਿਵੇਂ ਮੈਂ ਪਹਿਰਾਵੇ ਦੀ ਗੱਲ ਕੀਤੀ ਇਹ ਫਿਰ ਤੁਸੀਂ ਸਪੈਸ਼ਲ ਕਿਤੋਂ ਬਣਵਾਉਨੇ ਹੋ ਕੋਈ ਰੱਖਿਆ ਕਿ ਜਾਂ ਫਿਰ ਇਹ ਕੋਈ ਜਿਵੇਂ ਕੋਈ ਪੁਰਾਣਾ ਬੰਦਾ ਕਹੀ ਸ਼ੁਰੂ ਤੋਂ ਹੀ ਜੇ ਮੇਰੇ ਗਾਣੇ ਗੁਣੇ ਵੀ ਦੇਖੋ ਹਾਂ ਆ ਜਿਹੜੇ ਰਾਜਸਥਾਨ ਚ ਹੋਏ ਆ ਜੀ ਇਹ ਮੈਨੂੰ ਪਹਿਰਾਵਾ ਪਸੰਦ ਆ ਅੱਛਾ ਹਾਂਜੀ ਸਪੈਸ਼ਲੀ ਓਕੇਜਨ ਜਦੋਂ ਹੋਵੇ ਕੋਈ ਵਿਆਹ ਸ਼ਾਦੀ ਹੋਵੇ ਹਾਂ ਜਾਂ ਕੁਝ ਇਸ ਤਰ੍ਹਾਂ ਮੈਂ ਗੌਂਦਾ ਸੀ ਚਾਦਰਾਂ ਕੁੜਤਾ ਲਾਉਂਦਾ ਸੀ ਜੀ ਬਾਅਦ ਚ ਦੂਸਰਾ ਸੂਫੀ ਗਾਉਣ ਲੱਗ ਗਿਆ ਬਹਿ ਕੇ ਬਹਿ ਕੇ ਤਾਂ ਹਾਈ ਪਾਇਆ ਹੁੰਦਾ YouTube ਤੇ ਤੁਸੀਂ ਚੈੱਕ ਕਰਿਓ ਹਾਂ ਇਹ ਸਪੈਸ਼ਲੀ ਨਹੀਂ ਬਸ ਉਹ ਉੰਜ ਹੀ ਮੈਨੂੰ ਪਸੰਦ ਆ ਇਹ ਸਟਾਈਲ ਹਾਂ ਤੇ ਇਹ ਜਿਹੜੀਆਂ ਤੁਸੀਂ ਗੱਲ ਦੇ ਵਿੱਚ ਜਿਵੇਂ ਇਹਨਾਂ ਦਾ ਕੋਈ ਮਹੱਤਵ ਹੈ ਕੋਈ ਇਹਨਾਂ ਦਾ ਇਹਨਾਂ ਦਾ ਜ਼ਰੂਰ ਮਹੱਤਵ ਹੈ ਹੂੰ ਅ ਇੱਕ ਸਟੇਜ ਤੇ ਆ ਕੇ ਤੁਹਾਨੂੰ ਵਿਰਧ ਕਰਨਾ ਪੈਂਦਾ ਹੂੰ ਜਿੱਦਾਂ ਸਿਮਰਨ ਕਰੀਦਾ ਜੀ ਤਸਬੀਹ ਹੁੰਦੀ ਹੈ ਹੂੰ ਤੇ ਫਿਰ ਇੱਕ ਸਟੇਜ ਆਉਂਦੀ ਜਦੋਂ ਬੁੱਲਾ ਕਹਿੰਦਾ ਹੂੰ ਤਸਬੀਹ ਫੇਰਨ ਬਹੁਤੇ ਕਸਬੀ ਇਸ ਤਸਬੀਹ ਦਾ ਕੀ ਕਰਨਾ ਹੂੰ ਜਿਹੜਾ ਸਾਡੇ ਨਾਲ ਹਿਸਾਬ ਨਹੀਂ ਕਰਦਾ ਉਦੇ ਨਾਲ ਹਿਸਾਬ ਕਿ ਕਰਨਾ ਯਾਨੀ ਇੱਕ ਸਟੇਜ ਇਹ ਵੀ ਆਉਂਦੀ ਹੈ ਫਿਰ ਲੋੜ ਨਹੀਂ ਤਸਵੀਰ ਦੀ ਫਿਰ ਸਾਹਾਂ ਦਾ سانسوں ਕੀ ਮਾਲਾ ਤੇ ਸਿਰ ਨੂੰ ਮੀ ਪੀ ਕਰਨਾ ਆਪਣੇ ਮਨ ਕੀ ਮਹਿਜਾ ਨੂੰ ਔਰ ਪੀ ਕੇ ਮਨ ਕੀ ਰਾਮ ਫਿਰ ਇਹ ਅਵਸਥਾ ਆ ਜਾਂਦੀ ਹੈ ਮੇਰੀ ਨਾ ਉਹ ਅਵਸਥਾ ਨਾ ਇਹ ਅਵਸਥਾ ਜੀ ਲੇਕਿਨ ਕਿਉਂਕਿ ਮੈਂ ਸੂਫੀ ਸਿੰਗਰ ਸੀ ਸੋ ਇਸ ਕਿਸਮ ਦਾ ਪਹਿਰਾਵਾ ਮੈਂ ਬਚਪਨ ਤੋਂ ਹੀ ਪੋਣਾ ਹੈ ਐਸੀ ਕੋਈ ਗੱਲ ਨਹੀਂ ਕਈ ਵਾਰੀ ਪਹਿਚਾਨ ਜਿਹੜੀ ਤੁਹਾਡੀ ਜਿਵੇਂ ਤੁਹਾਡੇ ਕੁੰਡਲੇ ਵਾਲਾਂ ਵਾਲੀ ਵੀ ਬਹੁਤ ਜੱਗ ਉਹ ਫਿਰ ਇਸ ਤਰ੍ਹਾਂ ਮਿਸ ਕਰਦੇ ਨਾ ਉਹ ਗੈਪ ਪੈ ਗਿਆ ਵਿੱਚ ਡਾਇਵਰਸ਼ਨ ਹੋ ਗਈ ਹਾਂ ਵਾਲਾਂ ਨੂੰ ਫਿਰ ਮੈਂ ਉਮਰ ਦੇ ਹਿਸਾਬ ਨਾਲ ਉਸ ਤਰ੍ਹਾਂ ਪਟੇ ਜੇ ਹਲਾਉਂਦਾ ਮੈਨੂੰ ਲੱਗਾ ਬਾਲਾ ਫੱਬਣਾ ਨਹੀਂਗਾ ਅੱਛਾ ਤੇ ਫਿਰ ਮੈਂ ਸਿਰ ਢੱਕ ਲਿਆ ਹਾਂ ਤੇ ਐਸੀ ਕੋਈ ਗੱਲ ਨਹੀਂ ਬਾਕੀ ਪਹਿਰਾਵਾ ਵੀ ਪਾਉਣ ਚ ਕੋਈ ਹਰਜ ਨਹੀਂ ਜਿੱਦਾਂ ਦਾ ਬੰਦਾ ਪਹਿਰਾਵਾ ਪਾ ਲੈਂਦਾ ਨਾ ਹਾਂ ਉਸ ਤਰ੍ਹਾਂ ਦਾ ਫਿਰ ਉਹ ਕੋਸ਼ਿਸ਼ ਕਰਦਾ ਵੀ ਮੈਂ ਲੱਗਾ ਲੱਗਾ ਜੀ ਪਹਿਰਾਵਾ ਪਾ ਲਿਆ ਹਾਂ ਦਸਤਾਰ ਗੁਫਤਾਰ ਰਫਤਾਰ ਦੀ ਗੱਲ ਤਦੇ ਕੀਤੀ ਆ ਜਿਹੜਾ ਬੰਦਾ ਦਸਤਾਰ ਬਨ ਲੈਂਦਾ ਉਹ ਕਹਿੰਦਾ ਮੈਂ ਹੁਣ ਸਿਆਣਿਆਂ ਚ ਦਾਖਲ ਹੋ ਗਿਆ ਪਰਿਆ ਚ ਬਹਿਣ ਯੋਗਾ ਹੋ ਗਿਆ ਹਾਂ ਹੁਣ ਮੈਂ ਗੁਫਤਾਰ ਯਾਨੀ ਗੁਫਤਗੂ ਚੰਗੀ ਕਰਾਂ ਹਾਂ ਤੇ ਜਿਹੜਾ ਫਿਰ ਦਸਤਾਰ ਸਜਾਉਂਦਾ ਪੱਗ ਬੰਨਦਾ ਜਾਂ ਇਸ ਤਰ੍ਹਾਂ ਮੈਂ ਸਿਰ ਟਕ ਲੈਣਾ ਜਿਵੇਂ ਵੀ ਹੋਵੇ ਕਦੀ ਪੱਗ ਵੀ ਬਨ ਲੈਣਾ ਹਾਂਜੀ ਹਾਂਜੀ ਤੇ ਉਹਦੇ ਨਾਲ ਫਿਰ ਬੰਦਾ ਇਹ ਸੋਚਦਾ ਕਿ ਮੇਰੀ ਹੁਣ ਚਾਲ ਵੀ ਉਹਦੇ ਵਿੱਚ ਹੰਕਾਰ ਨਾ ਹੋਵੇ ਹਾਂ ਇੱਕ ਹੁੰਦਾ ਨੀਵੀਂ ਪਾ ਕੇ ਚੱਲਣਾ ਹਾਂ ਇੱਕ ਹੁੰਦਾ ਇਦਾਂ ਛਾਤੀ ਚੌੜੀ ਕਰਕੇ ਇਹ ਦੀ ਸਾਨੂੰ ਤਾਲੀਮ ਹੀ ਨਹੀਂ ਮੇਰੇ ਸਤਿਗੁਰੂ ਮੇਰੇ ਬਾਬਾ ਜੀ ਨੇ ਦਿੱਤੀ ਕਿ ਬੇਟਾ ਇਹ ਖਾਵਜਾ ਹੈਗਾ ਦੁਨੀਆ ਨਾ ਦੌਲਤਾਂ ਨਾ ਸ਼ੌਹਰਤਾ ਕੱਖ ਨਹੀਂ ਇੱਥੇ ਰਹਿ ਜਾਣਾ ਤੇ ਤੁਸੀਂ ਜਦੋਂ ਤੁਰਨਾ ਹੈ ਉਦੋਂ ਇਸ ਤਰ੍ਹਾਂ ਹੀ ਤੁਰਨਾ ਨੀਵੀਂ ਵੀ ਪਾ ਕੇ ਜੀ ਨੀਵੀਂ ਵੀ ਪਾ ਕੇ ਸਪੈਸ਼ਲੀ ਨਹੀਂ ਹਾਂ ਕੁਦਰਤੀ ਵੈਸੇ ਸੁਭਾ ਨੂੰ ਆਪਣੇ ਨੂੰ ਉਹੋ ਜਿਹਾ ਰੱਖ ਲੈਣਾ ਉੱਪਰ ਨੂੰ ਥੁੱਕਦਾ ਤੁਹਾਨੂੰ ਪਤਾ ਮੂੰਹ ਤੇ ਹੀ ਉਹਦੇ ਪੈਂਦਾ ਹਾਂ ਸੋ ਇਸ ਕਰਕੇ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ 'ਚ ਤੱਤ 2019 ਤੋਂ ਪਹਿਲਾਂ ਪਹਿਲਾਂ ਹੰਸਰਾਜ ਹੰਸ ਹੋਣੀ ਆਪਾਂ ਵੀ ਇੰਟਰਵਿਊਜ਼ ਬਹੁਤ ਕੀਤੀਆਂ ਨੇ ਤੁਸੀਂ ਉਹਨੂੰ ਕਹਿੰਦੇ ਨੇ ਵੀ ਸਿਆਸਤ ਮੇਰੇ ਕਰਕੇ ਨਹੀਂ ਬਣੀ ਮੇਰੇ ਲਈ ਨਹੀਂ ਬਣੀ ਚਲੋ 2019 ਦੇ ਵਿੱਚ ਬੀਜੇਪੀ ਨੇ ਤੁਹਾਨੂੰ ਬਹੁਤ ਵਧੀਆ ਇੱਕ ਪਲੇਟਫਾਰਮ ਦਿੱਤਾ ਤੁਸੀਂ 5 ਸਾਲ ਉੱਥੇ ਐਮਪੀ ਰਹਿ ਕੇ ਆਏ ਹੋ ਕੰਮ ਕਰਕੇ ਆਏ ਹੋ ਹਾਂਜੀ ਹਾਂਜੀ ਉਹ ਐਕਸਪੀਰੀਅੰਸ ਕਿਵੇਂ ਦਾ ਸੀਗਾ ਕਿਉਂਕਿ ਇੰਨੇ ਪੰਜਾਬ ਚ ੱਤਕੇ ਢੋਲੇ ਖਾਨ ਤੋਂ ਬਾਅਦ ਜਦੋਂ ਉਹ ਐਮਪੀ ਸ਼ਿਪ ਮਿਲੀ ਦੇਖੋ ਹਾਰ ਵੀ ਦੇਖੀ ਹਾਂ ਔਰ ਹਾਰ ਤੋਂ ਬਾਅਦ 10 12 ਸਾਲ ਬਹੁਤ ਹੁੰਦੇ ਆ ਬਹੁਤ ਬੜਾ ਜੀਬੋ ਗਰੀਬ ਵਿਯੋਗ ਸੋਗ ਰੋਣੇ ਰੱਪੇ ਫਰਸਟ੍ਰੇਸ਼ਨ ਕੱਟੀ ਕਾਈਂਡ ਆਫ ਡਿਪਰੈਸ਼ਨ ਹੀ ਸੀਗਾ ਉਹ ਬਿਲਕੁਲ ਤੁਸੀਂ ਇੱਕ ਰੀਮ ਨੂੰ ਦੱਸਿਆ ਵੀ ਸੀਗਾ ਵੀ ਤੁਹਾਡਾ ਸ਼ਾਇਦ ਇਹ ਵਾਲਾ ਘਰ ਕੇ ਜਿਹੜਾ ਸ਼ਹਿਰ ਵਾਲਾ ਘਰ ਹੈ ਉਹ ਗਿਰਵੀ ਵੀ ਰੱਖਿਆ ਗਿਆ ਸਟਿਲ ਗਿਰਵੀ ਅਜੇ ਵੀ ਗਿਰਵੀ ਹੈ ਅਜੇ ਵੀ ਗਿਰਵੀ ਹੈ ਉਹ ਚੈੱਕ ਕਰ ਸਕਦਾ ਕੋਈ ਵੀ ਲੋਕੀ ਤਾਂ ਐਮਪੀ ਕਦੇ ਸਾਲਕ ਰਹਿ ਜਾਣ ਉਹ ਨਹੀਂ ਮਾਨ ਹੁੰਦੇ ਤੁਸੀਂ 5 ਸਾਲ ਰਹਿ ਕੇ ਆਏ ਆ ਜੇ ਜੇ ਨਿੱ ਤਨਖਾਹ ਤੇ ਡਿਪੈਂਡ ਕਰਨਾ ਤਨਖਾਹ 1 ਲੱਖ 30 ਹਜ਼ਾਰ ਹੈ ਇਹਨਾਂ ਤਾਂ ਹੋਟਲ ਦਾ ਹੀ ਸਿੰਗਰਾਂ ਦਾ ਖਰਚ ਹੁੰਦਾ ਸੀ ਤੇ ਉਹਨੇ ਕੀ ਬਣਦਾ ਸਰ ਤੁਸੀਂ ਬਾਕੀਆਂ ਬਾਕੀ ਸਿਆਸਤਦਾਨਾਂ ਨੂੰ ਵੰਦੂ ਨਹੀਂ ਕੁਛ ਨਹੀਂ ਇਹ ਨਹੀਂ ਕਿ ਮੈਨੂੰ ਘਰ ਘਰ ਤਾਂ ਇਹ ਨਹੀਂ ਮੈਨੂੰ ਕੋਈ ਪੈਸਾ ਬੁਰਾ ਲੱਗਦਾ ਹਾਂ ਉਹ ਮੈਂ ਉਹਨਾਂ ਚੋਂ ਨਹੀਂ ਜਿਹੜਾ ਕਹਿੰਦੇ ਮਾਇਆ ਜੀ ਮੈਂ ਆਲੇ ਹੱਥਾਂ ਦੀ ਮਾਇਆ ਬਿਨਾ ਗੁਜ਼ਾਰਾਨ ਨੀਗਾ ਹਾਂ ਪਰ ਕਈ ਹੁਨਰ ਨਹੀਂ ਆਉਂਦੇ ਹਰ ਹਰ ਕੰਮ ਥੋੜੀ ਆਉਂਦਾ ਹਾਂ ਜਦੋਂ ਗਾਉਂਦਾ ਸੀ ਆਪਣੇ ਆਪ ਮਾਇਆ ਆਉਂਦੀ ਸੀ ਮੈਂ ਕਿਹੜਾ ਕੋਈ ਮਾਇਆ ਨੂੰ ਨਫ਼ਰਤ ਕਰਦਾ ਸੀ achi lagdi si ਮਾਇਆ ਨਾ ਹੀ ਬਣੇ ਸਰ ਬੇਅੰਤ ਸੀਗਾ ਉਹ ਬਣ ਗਿਆ ਹੁਣ ਜੇ ਨਹੀਂ ਆਉਂਦੀ ਤੇ ਮੈਨੂੰ ਨਹੀਂ ਤਰੀਕਾ ਆਉਂਦਾ ਤੇ ਮੈਂ ਕੀ ਕਰਾਂ ਤੋਂ ਸਟਿਲ ਅਜੇ ਵੀ ਉਹ ਗਰਵੀਆ ਮੈਨੂੰ ਲੱਗਦਾ ਕਾਫੀ ਚੇਰ ਹੋ ਗਏ ਹਾਂ ਅਜੇ ਵੀ ਹੈ ਸ਼ਡਾਲਣਗੇ ਬੱਚੇ ਬੱਚੇ ਮੇਰੇ ਹਿੰਮਤੀ ਹੈ ਦੋਨੇ ਲੈਕ ਬੱਚੇ ਹਾਂ ਨਵਰਾਜ ਜੀ ਯੂਵਰਾਜ ਜੀ ਮਿਹਨਤ ਕਰਕੇ ਆਪੇ ਸਾਰਾ ਕਰ ਲੈਣਗੇ ਛੋਟੇ ਕੱਕੇ ਵੀ ਮੇਰੇ ਪਤੀ ਉਹ ਸੀ ਉਹ ਮਤਲਬ ਸਨੈਪਚੈਟ ਤੇ ਸਨੈਪਚੈਟ ਤੇ ਵੇਂਦੇ ਰਹੀਦਾ ਉਹ ਬਹੁਤ ਸ਼ਤਾਨੀਆਂ ਉਹ ਤਾਂ ਪੋਤਰਾ ਵੀ ਹੋ ਗਿਆ ਕਹਿ ਆਪੇ ਜਿੰਨਾ ਕਿ ਜੁਗਾ ਮੈਂ ਸੀਗਾ ਮੈਂ ਕਰ ਦਿੱਤਾ ਹਾਂ ਮੈਨੂੰ ਇਹ ਸੀਗਾ ਕਿ ਦਾਗ ਨਾ ਲੱਗੇ ਸਿਆਸਤ ਵਿੱਚ ਆ ਗਏ ਆ ਐਵੇਂ ਨਾ ਲੋਕੀ ਕਹਿਣ ਹੀ ਇਸ ਆਲਸੋ ਵਨ ਆਫ ਦੋਜ਼ ਵਧੀਆ ਰਿਹਾ ਐਕਸਪੀਰੀਅੰਸ ਫਿਰ 5 ਸਾਲ ਦਿੱਲੀ ਦਾ ਬਹੁਤ ਸ਼ਾਨਦਾਰ ਐਕਸਪੀਰੀਅੰਸ ਰਿਹਾ ਇੰਨਾ ਕਿ ਮੈਨੂੰ ਪਿਆਰ ਮਿਲਿਆ ਹੂੰ ਕਿ ਹੌਣ ਤੱਕ ਕੈਂਪੇਨ ਕਰਨ ਵੀ ਸਾਰੇ ਲੋਕ ਆਉਣਗੇ ਹਾਂ ਉਹ ਦਿੱਲੀ ਵਾਲੇ ਆਉਣਗੇ ਜਿਨ੍ਹਾਂ ਨੂੰ ਟਿਕਟ ਮਿਲੀ ਹੈ ਹਾਂ ਉਹ ਹਮੇਸ਼ਾ ਲੈਕਚਰ ਚ ਮੇਰਾ ਨਾਮ ਲੈਂਦੇ ਆ ਹਾਂ ਕਿ ਆ ਆ ਆ ਆ ਕੰਮ ਕਰਾਏ ਪੰਜਾਬੀਆਂ ਨੂੰ ਮੈਂ ਦੱਸਣਾ ਚਾਹੁੰਦਾ ਮੈਂ ਕਦੀ ਦੱਸ ਨਹੀਂ ਸਕਿਆ ਜੀ ਲੋਕ ਕਿ ਇੰਨਾ ਕੰਮ ਕਰਦੇ ਸੋਸ਼ਲ ਮੀਡੀਆ ਤੇ ਇੰਨਾ ਪਾ ਦਿੰਦੇ ਆ ਬਹੁਤ ਜ਼ਿਆਦਾ ਹਾਂ ਕਿ ਮੈਂ ਜਦੋਂ ਬਾਹਰ ਜਾਂਦਾ ਸੀ ਜਾਂ ਲੋਕਾਂ ਨੂੰ ਛੱਡਣ ਜਾਂਦਾ ਸੀ ਜਾਂ ਲੈਣ ਆਉਂਦਾ ਸੀ ਜਾਂ ਖੁਦ ਜਾਂਦਾ ਸੀ ਰਿਪੋਰਟ ਤੇ ਹਾਂ ਤੇ ਮੈਨੂੰ ਵੀ ਮਹਿਸੂਸ ਹੁੰਦਾ ਸੀ ਕਿ ਦਿੱਲੀ ਤੋ ਪਹੁੰਚ ਜਾਂਦਾ ਸਪੀਡ ਨਾਲ ਹਾਂ ਲੇਕਿਨ 3-4 ਘੰਟੇ ਦਿੱਲੀ ਚ ਫਸੇ ਰਹੇ ਦਾ ਆਉਣ ਲੱਗਿਆ ਆ ਵੀ 에어ਪੋਰਟ ਤੋਂ ਜਾਣ ਲੱਗਿਆਂਗੇ ਤੇ ਉਹ ਫਿਰ ਗੜਕਰੀ ਸਾਹਿਬ ਨੂੰ ਕਹਿ ਕੇ ਗੜਕਰੀ ਸਾਹਿਬ ਖੁਦ ਆ ਕੇ ਦੱਸਣਗੇ ਹਾਂ ਜਿਹੜਾ ਯੂਆਰ 2 ਨਿਕਲਿਆ ਨਾ ਮੋਟਰਵੇ ਹਾਂ ਜਿੱਥੋਂ ਟਾਬੇ ਖਤਮ ਦੇ ਮੋਰਥਲ ਵਾਲੇ ਉੱਥੋਂ ਹੀ ਮੇਰੀ ਕਨਸਿਸਟੈਂਸੀ ਸ਼ੁਰੂ ਹੋ ਜਾਂਦੀ ਹੈ ਉੱਥੋਂ ਸ਼ੁਰੂ ਹੁੰਦੀ ਹੈ ਤੇ ਉਸ ਹਲਕੇ ਤੋਂ ਹੀ ਇੱਕ ਰੋਡ ਨਿਕਲਦਾ 20 ਮਿੰਟਾਂ ਚ ਤੁਸੀਂ 에어ਪੋਰਟ ਤੇ ਚਲ ਜਾਇਆ ਕਰੋਗੇ 20 ਮਿੰਟਾਂ ਤਾਈਂ ਸਵਾਰੀ ਲੈ ਕੇ ਆ ਜਾ ਕਰੋ ਉਹਨੇ ਤੇ ਪਹਿਲਾਂ ਤੇ ਖੱਜਲ ਖਵਾਰੀ ਬਣੀ ਦੇਖੋ ਕਿੰਨਾ ਟਾਈਮ ਕਿੰਨੀ ਖੱਜਲ ਖਵਾਰੀ ਹਾਂ ਦੇਖੋ ਜਦੋਂ ਤੋਂ ਮੈਂ ਉੱਥੇ ਬਣਿਆ ਭਾਵੇਂ ਦਿੱਲੀ ਵਾਲਿਆਂ ਨੇ ਮੈਨੂੰ ਜਿਤਾਇਆ ਪਹਿਲੀ ਵਾਰੀ ਜਦੋਂ ਮੈਂ ਬੋਲਿਆ ਤੁਹਾਨੂੰ ਬਾਰ-ਬਾਰ ਮੂੰਹੋਂ ਕੀ ਦੱਸਣਾ ਲੋਕਾਂ ਨੂੰ ਚਾਹੀਦਾ YouTube ਤੇ ਦੇਖਣ ਹਾਂ ਜਦੋਂ ਪਾਰਲੀਮੈਂਟ ਚ ਪਹਿਲੀ ਵਾਰੀ ਮਿਲਿਆ ਮੈਂ ਜਗਤਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਨਾਂ ਲਿਆ ਮੈਂ ਕਿਹਾ ਜੀ ਉਹਨਾਂ ਨੇ ਮੈਂ ਉਸ ਧਰਤੀ ਤੇ ਪੈਦਾ ਹੋਇਆ ਜਿਹੜੀ ਬੜੀ ਜ਼ਰਖੇਜ਼ ਧਰਤੀ ਸੀ ਉਥੋਂ ਦੇ ਖੇਤ ਹਮ ਯਾਨੀ ਲੇਕਿਨ ਵੱਧ ਕਿਸਮ ਦੀ ਕਹਿ ਲੋ ਕਿ ਜਿੱਥੇ ਨਾਰਾ ਇਹ ਲਾਇਆ ਸੀ ਸਤਗੁਰਾਂ ਨੇ ਫਰਮਾਨ ਇਹ ਕੀਤਾ ਸੀ ਕਿ ਨਾਮ ਖਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਉਸ ਧਰਤੀ ਤੇ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ ਐ ਪ੍ਰਧਾਨ ਮੰਤਰੀ ਤੇ ਮੇਰੇ ਦੇਸ਼ ਦੇ ਸਭ ਤੋਂ ਪਾਵਰਫੁਲ ਲੋਕੋ ਲੋਕਤੰਤਰ ਦੇ ਮੰਦਰ ਦੇ ਗੁੰਬਦ ਵਿੱਚ ਬੈਠੇ ਲੋਕੋ ਮੇਰੀ ਮਿਹਨਤ ਆ ਮੇਰੇ ਪੰਜਾਬ ਦੀ ਜਵਾਨੀ ਤੇ ਪਾਣੀਆਂ ਨੂੰ ਬਚਾ ਲਓ ਦੇਖ ਲਓ ਜਿੱਤਿਆ ਮੈਂ ਦਿੱਲੀੋਂ ਸੀ ਹਾਂ ਜਿੱਦੋਂ ਵੀ ਮੈਂ ਬੋਲਿਆ ਪੰਜਾਬ ਦੀ ਇੱਕ ਤਾਂ ਖੂਬਸੂਰਤ ਗੱਲ ਆਪੋਜੀਸ਼ਨ ਨੇ ਵੀ ਤਾੜੀਆਂ ਮਾਰੀਆਂ ਕਿਉਂਕਿ ਮੈਂ ਐਸੀ ਕੋਈ ਗੱਲ ਹੀ ਨਹੀਂ ਕਰਦਾ ਜਿਹੜੀ ਕਿਸੇ ਦਾ ਦਿਲ ਦੁਖਾਵੇ ਦੂਜੀ ਗੱਲ ਇਹ ਆ ਕਿ ਉਹਨਾਂ ਨੇ ਫਿਰ ਮੈਨੂੰ ਵਾਅਦਾ ਵੀ ਕੀਤਾ ਸੀ ਉਹਦੇ ਲਈ ਉਹ ਦੇਖੋ ਯੂਆਰ2 ਬਣ ਗਿਆ ਹਸਪਤਾਲ ਵੀ ਉੱਥੇ ਹੀ ਬਣਿਆ ਸਭ ਤੋਂ ਵੱਡਾ ਇੰਡੀਆ ਦਾ ਹਸਪਤਾਲ ਆ ਇਹ ਜਿਹੜਾ ਆਯੁਰਵੈਦਿਕ ਹਸਪਤਾਲ ਬਣਿਆ ਔਰ ਉਹਦੇ ਵਿੱਚ ਹੋਮੋਪੈਥਿਕ ਵੀ ਆ ইন্ডিয়া ਦਾ ਸਭ ਤੋਂ ਵੱਡਾ ਉਹ ਪ੍ਰਧਾਨ ਮੰਤਰੀ ਸਾਹਿਬ ਨੇ ਲੋਕੀ ਕਹਿੰਦੇ ਨਾ ਉੱਥੇ ਕੀ ਕੀਤਾ ਉੱਥੇ ਜਾ ਕੇ ਗਨੋਜਾ ਨੈਟ ਤੇ ਚੈੱਕ ਕਰ ਲਓ ਮੈਂ ਕਿਹਾ ਅੱਛਾ ਹੱਸ ਵੀ ਇਹ ਟਿਕਟ ਕੱਟੇ ਜਾਣ ਤੋਂ ਬਾਅਦ ਕਿਉਂ ਫਿਰ ਇਹ ਟਿਕਟ ਸਾਰੇ ਨੂੰ ਬੜਾ ਸਵਾਲ ਕੀ ਨਹੀਂ ਗਈ ਹੋਈ ਸਮਝਣ ਦੀ ਲੋੜ ਹੈ ਨਾ ਆਮ ਲੋਕ ਸਮਝਦੇ ਪੱਤਰਕਾਰਾਂ ਨੂੰ ਵੀ ਨਹੀਂ ਪਤਾ ਟਿਕਟ ਕੱਟੀ ਨਹੀਂ ਗਈ ਹਾਂ ਇਹ ਪਾਲਿਸੀ ਸੀ ਸਟ੍ਰੈਟਜੀ ਸੀ ਸਾਰਿਆਂ ਦੇ ਸਾਰਿਆਂ ਨੂੰ ਬਦਲਿਆ ਗਿਆ ਉਥੋਂ ਨਵੇਂ ਹਾਂ ਮੇਰੀ ਟਿਕਟ ਨੂੰ ਫੇਰ 10 ਦਿਨ ਲੱਗ ਗਿਆ ਸੀ ਸੋਚਦਿਆਂ ਵੀ ਕੀ ਕਰੀਏ ਹੁਣ ਅਸਲੀ ਕੰਮ ਕਰਾਂ ਤੇ ਉਹ ਫੇਰ 10 ਦਿਨ ਬਾਅਦ ਜਦੋਂ ਹੁਕਮ ਹੋ ਗਿਆ ਹਾਂ ਹਾਈ ਕਮਾਂਡ ਦਾ ਵੀ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ ਹਾਂ ਔਰ ਮਾਨਯੋਗ ਅਮੇਸ਼ਾ ਸਾਹਿਬ ਨੱਡਾ ਸਾਹਿਬ ਨੇ ਖੁਦ ਮੈਨੂੰ ਬੁਲਾ ਕੇ ਕਿਹਾ ਕਿ ਮਾਲਵੇ ਚ ਜਾਣਾ ਸਭ ਤੋਂ ਸਖ ਉਹ ਜਦੋਂ ਫਰੀਦਕੋਟ ਦਾ ਕਿਹਾ ਹਾਂ ਫੇਰ ਮੈਂ ਸਾਰਾ ਕੁਝ ਭੁੱਲ ਗਿਆ ਮੈਂ ਜਦੋਂ ਉਹ ਸੂਫੀਆਂ ਦੀ ਧਰਤੀ ਆ ਹਾਂ ਉੱਥੇ ਹੀ ਜ਼ਫਰਨਾਵਾ ਵੀ ਤੁਹਾਨੂੰ ਪਤਾ ਨਾ ਲਿਖਿਆ ਗਿਆ ਠੀਕ ਹੈ ਤੇ ਬਹੁਤ ਸਾਰੇ ਜੋਗੀ ਫਕੀਰ ਸਾਧੂ ਸੰਤੋtheta ਰਹਿੰਦੇ ਜਦੋਂ ਤੁਹਾਡੀ ਟਿਕਟ ਇਦਾਂ ਨਾ ਗੰਗੜ ਜਗਾ ਜਿਹੜੀ ਟਿਕਟ ਤੁਹਾਨੂੰ ਜਦੋਂ ਤੁਹਾਡੇ ਹਲਕੇ ਤੋਂ ਦਿੱਲੀ ਨਹੀਂ ਦਿੱਤੀ ਗਈ ਚਰਚਾ ਇਹ ਚੱਲੀ ਕਿ ਹੰਸ ਰਾਜ ਹੰਸ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ ਤੁਸੀਂ ਸ਼ਹਿਰ ਤੋਂ ਨਹੀਂ ਵੀ ਹੋ ਪਤਾ ਨਹੀਂ ਲੋਕਾਂ ਦੀ ਕ੍ਰੈਡੀਬਿਲਟੀ ਘਟਿਆ ਜੋ ਵੀ ਮੇਰੇ ਲਈ ਵੀ ਇਦਾਂ ਦਾ ਸੋਚਦੇ ਟਿਕਟ ਤੋਂ ਤੱਕ ਅੱਜ ਤਾਈਂ ਮੈਂ ਛੱਡੀ ਨਹੀਂ ਕੋਈ ਪਾਰਟੀ ਪਹਿਲਾ ਟਿਕਟ ਕੱਟੀ ਗਈ ਸੀ 5 ਸਾਲ ਫਿਰ ਲਾਇਆ ਮੈਂ ਉਸੇ ਪਾਰਟੀ ਚ ਹਾਂ ਫਿਰ ਇਹ ਰਾਜ ਸਭਾ ਕੈਂਸਲ ਹੋਈ ਫੇ ਕੈਂਪੇਨ ਕੀਤੀ ਹਾਂ ਮੈਨੂੰ ਤਾਂ ਜਦੋਂ ਓਦਾਂ ਕੋਈ ਦੁੱਖ ਦਵੇ ਮੇਰੀ ਡਿਗਨਟੀ ਨੂੰ ਜਾਂ ਗੈਰਤ ਨੂੰ ਕੋਈ ਇਸ ਤਰ੍ਹਾਂ ਕਰੇ ਫੇ ਮੈਂ ਕਿਹਾ ਚਲੋ ਛੱਡੋ ਪਰੇ ਇਸ ਇਹ ਰੌਲਾ ਜੇ ਤੁਹਾਡੇ ਤੱਕ ਪਹੁੰਚਿਆ ਸੀਗਾ ਉਦੋਂ ਵੀ ਆਵਾ ਪਤਾ ਨਹੀਂ ਮੈਨੂੰ ਨਹੀਂ ਪਤਾ ਇਸ ਖਬਰਦਾਰ ਕੀ ਮੈਂ ਤਾਂ ਦਿੱਲੀ ਸੀਗਾ ਕਿੰਨੇ ਲਵਾਈ ਕਿੱਦਾਂ ਸੀਰੀਅਸਲੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਤੁਹਾਡੇ ਤੇ ਤੁਹਾਡੇ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ 10-12 ਸਾਲ ਦੇ ਇੱਕ ਵਿਯੋਗ ਤੋਂ ਬਾਅਦ ਡਿਪਰੈਸ਼ਨ ਤੋਂ ਬਾਅਦ ਬੰਦੇ ਨੂੰ ਕੱਢਿਆ ਯਾਰ ਹੂੰ ਉਹਨਾਂ ਨੇ ਐਮਪੀ ਬਣਾਇਆ ਹੂੰ ਚੇਅਰਮੈਨ ਬਣਾਇਆ ਫਿਰ ਵਾਈਸ ਚੇਅਰਮੈਨ ਆਈਸੀਸੀ ਆ ਰਦਾ ਬਣਾ ਮੈਂ ਕਿਹ ਪਾਰਟੀ ਛੱਡਾ ਟਿਕਟਾਂ ਟੁੱਟਾਂ ਦੀ ਕਿਹੜੀ ਗੱਲ ਤੁਹਾਡੇ ਤੱਕ ਪਹੁੰਚ ਕੀਤੀ ਸੀ ਕਿਸੇ ਪਾਰਟੀ ਨੇ ਮੈਨੂੰ ਨਹੀਂ ਮੇਰੇ ਤਾਂ ਹੀ ਪਹੁੰਚ ਸਾਰਿਆਂ ਦੀ ਮੈਨੂੰ ਇਹ ਨਹੀਂ ਕਹਿੰਦੇ ਕਦੀ ਵੀ ਸਾਡੀ ਪਾਰਟੀ ਚ ਜਾ ਉਹਨਾਂ ਨੂੰ ਪਤਾ ਬੰਦਾ ਪੱਕਾ ਹੈ ਇਸ ਕਰਕੇ ਵੀ ਹੋਇਆ ਕਿਉਂਕਿ ਭਗਵੰਤ ਮਾਨ ਹੋਣੇ ਚਲੋ ਕਲਾਕਾਰ ਦੇ ਨਾਤੇ ਕਹਿ ਲਓ ਤੁਹਾਡੇ ਨੂੰ ਜੂਨੀਅਰ ਨੇ ਕਲਾਕਾਰੀ ਦੇ ਵਿੱਚ ਤੁਸੀਂ ਤਾਂ ਖੈਰ ਬਹੁਤ ਸੀਨੀਅਰ ਹੋ ਤੁਹਾਡੇ ਨਾਲ ਨੇੜਤਾ ਵੀ ਕਾਫੀ ਕਹਿੰਦੇ ਸੁਭਾਅ ਤੁਹਾਡੇ ਨਾਲ ਰਲਦੇ ਕਾਫੀ ਤਾਂ ਉਹ ਇਸ ਤਰੀਕੇ ਤੋਂ ਵੀ ਅੰਦਾਜ਼ੇ ਲਾਏਗੇ ਕਿਉਂਕਿ ਉਹਦਰ ਜਦੋਂ ਆਏ ਤੁਸੀਂ ਵੀ ਹੋਰ ਗੱਲ ਇਹ ਆ ਕਿ ਪਿਆਰ ਬਹੁਤ ਹੈ ਹੂੰ ਪਿਆਰ ਤੋਂ ਮੈਂ ਮੁੱਕਰਦਾ ਹਾਂ ਮੇਰੇ ਭਾਈਆਂ ਵਾਂਗੂ ਛੋਟਾ ਵੀਰ ਹੈ ਲੇਕਿਨ ਉਹ ਬਾਦਸ਼ਾਹ ਇਸ ਟਾਈਮ ਹਮ ਪੰਜਾਬ ਦਾ ਸੀਐਮ ਹੋਣਾ ਤਾਂ ਛੋਟੀ ਗੱਲ ਹੈ ਲੇਕਿਨ ਉਹਨੂੰ ਮੈਂ ਕਹੂੰਗਾ ਛੱਡ ਕੇ ਆਮ ਆਦਮੀ ਪਾਰਟੀ ਬੀਜੇਪੀ ਚ ਆ ਜਾਓ ਆ ਜਾਣਗੇ ਹਮ ਉਹ ਕੇਜਰੀਵਾਲ ਸਾਹਿਬ ਕੋਈ ਹੁਕਮ ਉਹਨਾਂ ਨੂੰ ਕਰ ਦੇਣ ਉਹ ਹੁਕਮ ਅਦੁੱਲੀ ਕਰਨਗੇ ਹਮ ਮੇਰਾ ਬੌਸ ਮੋਦੀ ਸਾਹਿਬ ਹੈ ਹਮ ਮੈਂ ਉਹਨਾਂ ਦੇ ਹੁਕਮ ਅਦੁੱਲੀ ਕਿਉਂ ਕਰਾਂ ਇਹ ਯਾਰੀ ਦੋਸਤੀ ਦਾ ਇਹ ਮਤਲਬ ਥੋੜੀ ਆਪਣੀ ਪਾਰਟੀ ਨਾਲ ਆਪਣੀ ਉਹਦੇ ਨਾਲ ਬੇਵਫਾਈ ਕਰੋ ਡੇਟਾ ਟੋਟਾ ਫੇਲਦੀਆਂ ਜਿੱਥੇ ਮਰਜੀ ਮੈਂ ਨਹੀਂ ਟਿਕਟਾਂ ਤੋਂ ਛੱਡੀ ਮੇਰੀ ਪੁਰਾਣੀ ਹਿਸਟਰੀ ਵੀ ਯਾਰ ਦੇਖਦੇ ਲੋਕੀ ਲਾਈ ਲੱਗ ਗਿਆ ਇਹ ਸੋਚਦੇ ਨਹੀਂ ਕਿ ਇਹਨੇ ਕਿਉਂ ਛੱਡੀਆਂ ਸੀ ਪਾਰਟੀਆਂ ਉਹਦੇ ਪਿੱਛੇ ਲੌਜਿਕ ਦੇਖੋ ਨਾ ਕਿੰਨਾ ਵੱਡਾ ਫਰੀਦਕੋਟ ਦੇ ਵਿੱਚ ਤੁਹਾਡੇ ਆਪੋਜੀਸ਼ਨ ਜਿਹੜੀ ਹੈਗੀ ਆ ਉਹ ਵੀ ਕਰਮਜੀਤ ਅਨਮੋਲ ਨੇ ਉਹ ਵੀ ਕਲਾਕਾਰੀ ਛੱਡ ਕੇ ਪਹਿਲੀ ਵਾਰੀ ਸਿਆਸਤਦਾਨ ਬਣੇ ਨੇ ਬਹੁਤ ਬਹੁਤ ਅੱਛੀ ਗੱਲ ਹੈ ਕਲਾਕਾਰ ਇਸ ਤਰ੍ਹਾਂ ਜਿੱਦਾਂ ਗਰਾਊਂਡ ਵਿੱਚ ਹਾਕੀ ਦੀ ਗਰਾਊਂਡ ਹੈ ਫੁੱਟਬਾਲ ਦੀ ਕੌਡੀ ਖੇਡਦੇ ਆ ਮੁੰਡੇ ਆਪਸ ਵਿੱਚ ਕੋਈ ਦੁਸ਼ਮਣੀਆਂ ਪਾਉਂਦੇ ਆ ਇੱਕ ਸਟਾਪਰ ਹੁੰਦਾ ਇੱਕ ਰੇਡਰ ਹੁੰਦਾ ਹਾਂ ਤੇ ਉਹ ਕੋਈ ਦੁਸ਼ਮਣੀ ਥੋੜੀ ਹੈ ਇਕੱਠੇ ਖਾਂਦੇ ਪੀਂਦੇ ਆ ਪਿਆਰ ਆ ਸਿਆਸਤ ਵਿੱਚ ਹੀ ਹੋ ਗਿਆ ਇੱਕ ਦੂਜੇ ਦੇ ਐਵੇਂ ਪੋਤੜੇ ਜਿਹਾ ਫੋਲਦੇ ਰਹਿੰਦੇ ਆ ਕੋਈ ਕੋਈ ਇੱਕ ਇਲਜ਼ਾਮ ਕੋਈ ਕਰਦੇ ਮੈਂ ਤਾਂ ਪਾਰਲੀਮੈਂਟ 'ਚ ਵੀ ਵਾਰੀ ਸਾਈਡ ਜੀਤੀ ਹੋ ਜਾਣਾ ਹੁੰਦਾ ਜਦੋਂ ਜ਼ਿਆਦਾ ਸ਼ੋਰ ਪਵੇ ਮੈਂ ਤਾਂ ਸ਼ੋਰ ਪਸੰਦੀ ਦੀਗਾ ਉਹ ਮੈਨੂੰ ਤਾਂ ਘਰ ਵਿੱਚ ਕੋਈ ਉੱਚੀ ਬੋਲੇ ਨਾ ਭਾਵੇਂ ਮੇਰੀ ਬੋਟੀ ਹੋਵੇ ਮੈਂ ਕਹਿੰਦਾ ਅੱਛਾ ਬੋਲ ਬਾਲ ਲਿਓ ਫਿਰ ਮੈਂ ਠਹਿਰ ਕੇ ਆ ਜਾਊਂਗਾ ਚਲੇ ਜਾਂਦਾ ਹਾਂ ਮੇਰਾ ਆਦਤ ਮੈਂ ਲਾਊਡਨੈਸ ਤੋਂ ਬਹੁਤ ਮੈਨੂੰ ਨਫ਼ਰਤ ਹੈ ਕਰਵਾਲੀਆਂ ਦੀ ਤਾਂ ਵੈਸੇ ਵੀ ਸੁਣਨੀਆਂ ਪੈਂਦੀਆਂ ਨੇ ਚੀ ਬੋਲਣਾ ਔਰ ਮੈਨੂੰ ਨਹੀਂ ਚੰਗਾ ਲੱਗਦਾ ਚਾਹੇ ਘਰ ਹੈ ਚਾਹੇ ਬਾਹਰ ਹੈ ਚਾਹੇ ਸੰਗੀਤ ਵੀ ਹੈ ਅੱਛਾ ਸੋਸ਼ਲ ਵੀ ਜਿੱਥੇ ਸ਼ੋਰ ਹੈ ਉੱਥੇ ਨਹੀਂ ਮੈਂ ਰਹਿ ਸਕਦਾ ਸਿਆਸਤਦਾਨ ਹੈ ਹੀ ਸ਼ੋਰ ਨਹੀਂ ਪਰ ਮੈਂ ਤਾਂ ਪਰ ਮੈਨੂੰ ਸ਼ੋਰ ਪਾਉਂਦੇ ਦੇਖਿਆ ਸਿਆਸਤ ਦੇ ਵਿੱਚ ਤਾਂ ਹੈ ਹੀ ਉੱਚੀ ਉੱਚੀ ਮੈਨੂੰ ਦੇਖਿਆ ਮੇਰੀ ਤੇ ਇਹ ਹਾਲਤ ਹੈ ਕਿ ਦੁਨੀਆ ਮੇ ਰਹਤਾ ਹੂੰ ਤਲਬਗਾਰ ਨਹੀਂ ਹੂੰ ਮੈਂ ਬਾਜ਼ਾਰ ਸੇ ਗੁਜ਼ਰਾ ਹੂੰ ਖਰੀਦਾਰ ਨਹੀਂ ਹੂੰ ਮੈਂ ਮੇਰਾ ਕਿਰਦਾਰ ਬਦਲਿਆ ਅਵਸਥਾ ਤੇ ਆ ਕਿ ਬਾਜ਼ਾਰ ਵਿੱਚ ਰਹਿ ਕੇ ਵੀ ਬੰਦਾ ਫਕੀਰ ਰਵੇ ਕੋਠੇ ਤੇ ਬਾਜ਼ਾਰ ਚ ਰਹਿ ਕੇ ਬੰਦਾ ਜਿਹੜਾ ਕੋਠੇ ਤੇ ਬਹਿ ਕੇ ਫਕੀਰ ਹੈ ਉਹ ਫਕੀਰ ਹੈ ਹਾਂ ਜਿਹੜਾ ਧਾਰਮਿਕ ਜਗਾ ਬੈਠ ਕੇ ਉਹ ਤਾਂ ਢੋਂਗੀ ਵੀ ਹੋ ਸਕਦਾ ਸੱਚਾ ਵੀ ਹੋ ਸਕਦਾ ਅੱਛਾ ਮੈਂ ਇੰਟਰਵਿਊ ਦਾ ਤੁਹਾਡੇ ਕੋਲ ਸਮਾਂ ਥੋੜਾ ਹੈ ਇਸ ਕਰਕੇ ਮੈਂ ਜਲਦੀ ਜਲਦੀ ਸਵਾਲ 1 2 ਜਰੂਰ ਲੈ ਲੂੰਗਾ ਸੋਸ਼ਲ ਮੀਡੀਆ ਦੇ ਉੱਪਰ ਹੰਸ ਜੀ ਇੱਕ ਦੋ ਵੀਡੀਓਜ਼ ਨਾ ਤੁਹਾਡੀਆਂ ਬਹੁਤ ਵਿਰੋਧੀ ਵਾਇਰਲ ਕਰ ਰਹੇ ਨੇ ਉਹਨਾਂ ਦੇ ਪੇਜਾਂ ਤੇ ਵੀ ਪਈਆਂ ਨੇ ਇੱਕ ਤਾਂ ਆਪਣੇ ਦੋਵਾਂ ਦੀ ਆ ਪੁਰਾਣੀ ਵੀਡੀਓ ਜਿਹੜੀ ਉਹ ਬਹੁਤ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਕਹੇ ਕਿ ਮੌਜ ਹੈ ਵੀ ਮੇਰੀ ਮੌਜ ਆ ਵੀ ਮੈਂ ਤੈਨੂੰ ਲਿਖ ਕੇ ਨਹੀਂ ਸੀ ਦਿੱਤਾ ਇੱਕ ਦੂਸਰੀ ਇਹ ਆ ਵੀ ਮੈਂ ਤਾਂ ਸਿਆਸਤ ਇੱਕ ਵਾਰੀ ਹਿੰਡ ਭਗਾਉਣੀ ਸੀਗੀ ਉਹ ਸ਼ਾਇਦ ਤੁਸੀਂ ਦਿੱਲੀ ਵਾਲੇ ਘਰ ਦੇ ਵਿੱਚ ਕੀਤੀ ਉਹ ਵੀ ਵੀਡੀਓ ਮੈਂ ਬੜੀ ਧੋਰ ਨਾ ਦੇਖੀ ਆ ਹਾਂ ਉਹਦਾ ਮਕਸਦ ਇਹ ਸੀਗਾ ਕਿ ਜਦੋਂ ਮੈਂ ਹਰ ਗਿਆ ਸਾਂ ਹੂੰ ਕਿਹੜਾ ਬੰਦਾ ਆ ਜਿਹੜਾ ਐਡਾ ਵੱਡਾ ਨਾਂ ਹੋਵੇ ਹੂੰ ਪੈਸਾ ਪੂਸਾ ਹੋਵੇ ਦੌਲਤ ਹੋਵੇ ਸ਼ੋਹਰਤ ਹੋ ਕੇ ਮੈਂ ਕੋਈ ਭੰਗੜਾ ਪਾਉਂਦਾ ਹੂੰ ਮੈਂ ਪਰੇਸ਼ਾਨ ਬਹੁਤ ਸੀ ਜਦੋਂ ਮੈਂ ਜਿੱਤ ਕੇ ਪਹਿਲੀ ਵਾਰੀ ਆਇਆ ਹੂੰ ਬੰਦਾ ਕੈਨੇਡਾ ਚ 5 ਸਟਾਰ ਹੋਟਲ ਵੀ ਬਣਾ ਲਵੇ ਅਮਰੀਕਾ ਦਾ ਰਾਜਾ ਵੀ ਬਣ ਜਾ ਹੂੰ ਵਿਲੈਟ ਵਿੱਚ ਜਾ ਕੇ ਤੁਸੀਂ ਬਕਿੰਗਮ ਪੈਲੇਸ ਵੀ ਹੂੰ ਅੱਦਾ ਲੈ ਲਓ ਉਹ ਚਾਹੁੰਦਾ ਇਹੋ ਹੀ ਆ ਮੈਂ ਆਪਣੇ ਪੈਨ ਦਾ ਕੇ ਦੱਸਾਂ ਵੀ ਮੈਂ ਆ ਅਚੇਵ ਕੀਤਾ ਹਾਂ ਮੈਂ ਜਿੱਤ ਕੇ ਜਿੱਦਾਂ ਜਮਰੋਦ ਦਾ ਕਿਲਾ ਨਹੀਂ ਫਤਿਹ ਕਰਕੇ ਆਇਦਾ ਏਦਾਂ ਆਇਆ ਸੀ ਆਉਂਦੇ ਘੇਰੇ ਤੂਦ ਕਹਿੰਦੇ ਮੈਂ ਸਿਆਸਤ ਚ ਨਾ ਆਵਾਂ ਤੂਦ ਕਹਿੰਦਾ ਮੈਂ ਸਿਆਸਤ ਨਾ ਉਦੋਂ ਮੈਂ ਬੋਲਿਆ ਸੀ ਕਿ ਯਾਰ ਤੁਸੀਂ ਤੁਹਾਡਾ ਭਰਾ ਜਿੱਤ ਕੇ ਆਇਆ ਪੰਜਾਬੀ ਤੁਸੀਂ ਮੇਰਾ ਵੈਲਕਮ ਕਰੋ ਹੂੰ ਤੁਸੀਂ ਆਏ ਨੂੰ ਪਹਿਲਾਂ ਤੁਸੀਂ ਹਰਾਤਾ ਪਈ ਪੰਜਾਬੀਓ ਨੇ ਨਹੀਂ ਹਰਾਇਆ ਫਿਰ ਮੈਂ ਉਹਨੂੰ ਦਰਸਤ ਕਰਾ ਫਿਰ ਦਾ ਐਡਿਟ ਕਰਕੇ ਕਹਿ ਦਿੰਦੇ ਜਿੰਨੇ ਵੀ ਹਰਾਇਆ ਸੀ ਉਨੇ ਭੇਜਿਆ ਸੀ ਚੈਨਲ ਵਾਲਾ ਇਹ ਤੂਤ ਕੇ ਦਾ ਦੋਜ ਖਿਆ ਤੂਤ ਕਹਿੰਦੇ ਉਹ ਮੈਂ ਪਰੇਸ਼ਾਨ ਸੀਗਾ ਮੈਂ ਕਿਹਾ ਹੋਏਗਾ ਕਦੇ ਦੋਜ਼ਖ ਹਾਂ ਲੇਕਿਨ ਉਸ ਦੋਜ਼ਖ ਚੋਂ ਸਵਰਗ ਲੱਭ ਕੇ ਜਦੋਂ ਆ ਗਿਆ ਮੇਰਾ ਵੈਲਕਮ ਕਰੋ ਯਾਰ ਮੈਂ ਪੰਜਾਬ ਆਇਆ ਆਉਂਦੇ ਮੈਨੂੰ ਘੇਰ ਲਿਆ ਸੀ ਮੱਥਾ ਟਿਕਣ ਗਿਆ ਸੀ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਉਹ ਦਰਬਾਰ ਸਾਹਿਬ ਇੱਕ ਹੰਸ ਜੀ ਤੁਹਾਡੀ ਦੂਸਰੀ ਵੀਡੀਓ ਇਹ ਵਾਇਰਲ ਹੋਈ ਦੂਸਰੀ ਵੀਡੀਓ ਹੈ ਕਿ ਇੱਕ ਗੋਲ ਮੈਂ ਦੱਸ ਦਿੰਦਾ ਇੱਕੋ ਹੀ ਗੋਲ ਕਰਨਾ ਸੀ ਕਰ ਉਦੋਂ ਜਦੋਂ ਮੇਰੀ ਕੋਈ ਬੇਇੱਜ਼ਤੀ ਕਰੇ ਨਾ ਹੂੰ ਬੋਟਾ ਬਟਾ ਨਾ ਸਾਤੋਂ ਮੰਗੀ ਉਦੋਂ ਮੇਰਾ ਮੇਰਾ ਪਿੰਡੂ ਸੁਹਾ ਆ ਮੈਂ ਕਿਹਾ ਜਾ ਮੈਂ ਬੜਨਾ ਸੀ ਬਣ ਗਿਆ ਰਹਿਣ ਦੇ ਉਹ ਫੇ ਅੱਗਿਓ ਵੀ ਕੱਟ ਲੈਂਦੇ ਆ ਪਿੱਛੋਂ ਵੀ ਕੱਟ ਲੈਂਦੇ ਜਦੋਂ ਐਕਸ਼ਨ ਆਉਂਦਾ ਜਿਹੜੀ ਮੇਨ ਹੁੰਦਾ ਨਾ ਵੀ ਇਹਨੂੰ ਕਿੱਦਾਂ ਇਹਦਾ ਇਮੇਜ ਖਰਾਬ ਕਰਨਾ ਉਹ ਅੱਗਿਓ ਵੀ ਕੱਟ ਕੇ ਪਿੱਛੋਂ ਵੀ ਕੱਟ ਕੇ ਇਹਨੂੰ ਕਹਿੰਦੇ ਐਡੀਟਿੰਗ ਹਾਂ ਫਿਲਮੀ ਜ਼ੁਬਾਨ ਚ ਜਾਂ ਟੈਕਨੀਕਲੀ ਹਾਂ ਉਹ ਐਡਿਟ ਕਰਕੇ ਵੀਡੀਓ ਪਾਉਂਦੇ ਆ ਤੇ ਮੇਰਾ ਕੋਈ ਨੁਕਸਾਨ ਨਹੀਂ ਜੋ ਹੋਣਾ ਹਾਂ ਹੁਣ ਮੈਂ ਜਿੰਤਾ ਵੀ ਵੇਖ ਲਈਆਂ ਹਾਰਾਂ ਵੀ ਦੇਖ ਲਈਆਂ ਹੱਥ ਜੋੜ ਕੇ ਮੈਂ ਮਾਫੀ ਮੰਗਦਾ ਕਿ ਮੈਂ ਮੈਨੇਜ ਕਰਕੇ ਨਹੀਂ ਬੋਲਦਾ ਮੈਂ ਪਲਾਨ ਕਰਕੇ ਨਹੀਂ ਬੋਲਦਾ ਮੈਂ ਪਹਿਲਾ ਕੁਐਸਚਨ ਨਹੀਂ ਮੰਗਦਾ ਵੀ ਕਿਸ ਕਿਸ ਕੁਐਸਚਨ ਤੇ ਕਰੋਗੇ ਪੁੱਛ ਲਓ ਪੱਤਰਕਾਰ ਸਾਹਿਬ ਖੜੇ ਆ ਮੇਰਾ ਛੋਟਾ ਵੀਰ ਮੈਂ ਕਹਿੰਦਾ ਜੋ ਮਰਜ਼ੀ ਪੁੱਛੋ ਜਿਹੜਾ ਸਪੌਂਟੇਨੀਅਸ ਜਵਾਬ ਹੁੰਦਾ ਆਖਿਰ ਇਨਸਾਨ ਆ ਜ਼ੁਬਾਨ ਕਿਤੇ ਐਸਦਰ ਉਧਰ ਹੋ ਜਾਂਦੀ ਆ ਉਹਦਾ ਮਤਲਬ ਇਹ ਥੋੜੀ ਆ ਕਿ ਮੇਰੇ ਇਹ ਚੀਜ਼ ਨਾ ਤੁਹਾਡੇ ਨਾਲ ਕਲੀਅਰ ਕਰਨੀ ਬਹੁਤ ਜ਼ਰੂਰੀ ਸੀਗੀ ਕਿਉਂਕਿ ਵਿਰੋਧੀ ਬਹੁਤ ਜ਼ਰੂਰੀ ਆ ਹਾਂ ਵਿਰੋਧੀ ਜਿਹੜੇ ਨਾ ਆਪਣੇ ਪੇਜਾਂ ਦੇ ਉੱਪਰ ਹੋ ਗਈ ਆ ਦੁਬਾਰਾ ਹੁਣ ਮਹਾਰਾਜ ਮੇਰ ਦੀ ਨਜ਼ਰ ਰੱਖਿਓ ਇਹ ਦੋਨੇ ਸਵਾਲਾਂ ਦਾ ਮੈਂ ਜਵਾਬ ਦੇ ਦਿੰਦਾ ਹਾਂ ਠੀਕ ਹੈ ਉਹ ਜਿਹੜਾ ਗੋਲ ਕਰਨ ਵਾਲੀ ਗੱਲ ਹੈ ਨਾ ਉਹ ਮੇਰੀ ਐਕਚੁਅਲੀ ਇਹ ਲੋਕਾਂ ਨੂੰ ਪਤਾ ਹੁੰਦਾ ਕਿ ਆ ਜਿਹੜੇ 2 ਮਹੀਨੇ ਆ ਨਾ ਇਹਨੂੰ ਜਨਾਨੀ ਬਣਾ ਕੇ ਰੱਖਣਾ ਆਪਣੀ ਲੋਕਾਂ ਜੀ ਮੇਰੇ ਉਹ ਹਰ ਤਰ੍ਹਾਂ ਦਾ ਸਵਾਲ ਕਰਦੇ ਕਿਤੇ ਖਿਜ ਖੁਜ ਗਿਆ ਹੋਊਗਾ ਮੈਂ ਮੈਂ ਕਿਹਾ ਜਾਓ ਇੱਕ ਵਾਰੀ ਪੜਨਾ ਹੀ ਪੜ ਗਏ ਤੁਹਾਡਾ ਤਾਂ ਡਾਇਲੌਗ ਹੀ ਬੜਾ ਮਸ਼ਹੂਰ ਹੈ ਵੀ ਮੌਜ ਹੈ ਫਕੀਰਾਂ ਦੀ ਨਹੀਂ ਮੌਜ ਤਾਂ ਫਕੀਰਾਂ ਦੀ ਨਹੀਂ ਹੁੰਦੀ ਬੰਦੇ ਦਾ ਵੀ ਮੂਡ ਹੈ ਮੌਜ ਦਾ ਮਤਲਬ ਕੀ ਹੈ ਕੈਫੀਅਤ ਸਟੇਟ ਆਫ ਮਾਈਂਡ ਐਂਡ ਮੂਡ ਮੈਂ ਕੋਈ ਸਾਲਾ ਆਪਣਾ ਕੋਈ ਸਹਿਗਾ ਉਹ ਦੂਸਰਾ ਚੌਂਕੀਆਂ ਲਾਉਣ ਵਾਲਾ ਬੰਦਾ ਮੈਂ ਕੋ ਚੇਲਾ ਭੂਪਾ ਹਾਂ ਮੈਨੂੰ ਪੌਣ ਆਣੀ ਹੈ ਉਹ ਤਾਂ ਆਮ ਹੀ ਪਿੰਡਾਂ ਚ ਘਾਤ ਆ ਯਾਰ ਇਹਨੂੰ ਪੌਣ ਆ ਗਈ ਜਾਂ ਇਹਦੀ ਮੌਜ ਬਣ ਗਈ ਮੌਜ ਦਾ ਮਤਲਬ ਹੁੰਦਾ ਕਿ ਮਨ ਦੀ ਮੌਜ ਜਦ ਅੰਦਰੋਂ ਕੋਈ ਆਵਾਜ਼ ਆਉਂਦੀ ਹੈ ਉਹਨੂੰ ਹਾਈਲਾਈਟ ਕਰ ਲਿੰਦਾ ਸੋਸ਼ਲ ਮੀਡੀਆ ਐਕਚੁਅਲੀ ਹੈਗਾ ਇਹ ਚੰਗਾ ਵੀ ਹੈ ਇਹਦੇ ਇਹ ਸਾਈਡ ਇਫੈਕਟ ਵੀ ਬਹੁਤ ਹੈ ਚਲੋ ਸੋਚ ਕੇ ਵੈਸੇ ਹਾਂ ਠੀਕ ਹੈ ਹਾਂ ਜੀ ਤੁਸੀਂ ਸਮਾਂ ਦਿੱਤਾ ਮੈਨੂੰ ਲੱਗਦਾ ਕਾਫੀ ਗੱਲਾਂ ਆਪਾਂ ਕਲੀਅਰ ਵੀ ਇਸ ਇੰਟਰਵਿਊ ਚ ਕੀਤੀਆਂ ਨੇ ਮਾੜਾ ਕਲੀਅਰ ਹੋ ਗਈਆਂ ਇਹਦੇ ਵਿੱਚ ਵੀ ਕੋਈ ਐਟੀਟਿਊਡਡ ਕਰਕੇ ਨਾ ਮੇਰਾ ਭਰਾ ਪਾ ਦੇ ਚਲੋ ਧੰਨਵਾਦ ਤੁਸੀਂ ਸਮਾਂ ਦਿੱਤਾ ਤਾਂ ਇਹ ਨੇ ਪੰਜਾਬ ਦੇ ਸੂਫੀ ਸਿੰਗਰ ਅਤੇ ਸਾਬਕਾ ਐਮਪੀ ਇਹਨਾਂ ਨੂੰ ਬੀਜਪੀ ਨੇ ਫਰੀਦਕੋਟ ਤੋਂ ਟਿਕਟ ਦਿੱਤੀ ਆ ਪੰਜਾਬ ਦੇ ਵਿੱਚ ਇਹ ਦੁਬਾਰਾ ਚੋਣ ਲੜਨ ਲੱਗੇ ਨੇ ਅਤੇ ਇਹ ਇਹ ਕਹਿੰਦੇ ਨੇ ਕਿ ਪੁਰਾਣੀਆਂ ਗੱਲਾਂ ਸਭ ਕਲੀਅਰ ਕਰ ਦਿੱਤੀਆਂ ਨੇ ਤੇ ਹੁਣ ਜਿਹੜੀ ਸਿਆਸਤ ਆ ਉਹ ਕਹਿੰਦੇ ਵੀ ਸਾਫ਼-ਸੁਥਰ ਤਰੀਕੇ ਦੇ ਨਾਲ ਮੈਂ ਜਿਹੜੀ ਮੇਰੀ ਆਦਤ ਹੈ ਉਸੇ ਤਰੀਕੇ ਨਾਲ ਕਰਦਾ ਰਵਾਂਗਾ ਲੋਕਾਂ ਦਾ ਫਤਵਾ 1 ਜੂਨ ਨੂੰ ਕਿਸ ਦੇ ਹੱਕ ਦੇ ਵਿੱਚ ਪਵੇਗਾ ਦੇਖਣਾ ਬਹੁਤ ਅਹਿਮ ਹੈ